ਕਿਸਾਨੀ ਹੱਕਾਂ ਨੂੰ ਲੈ ਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਪਿਛਲੇ ਕਈ ਦਿਨਾਂ ਤੋਂ ਭੁੱਖ ਹੜਤਾਲ ਉੱਤੇ ਬੈਠੇ ਹੋਏ ਨੇ। ਅੱਜ ਸਾਲ ਦੇ ਆਖਰੀ ਦਿਨ ਇਕੱਤੀ ਦਸੰਬਰ ਨੂੰ ਡੱਲੇਵਾਲ ਦੀ ਭੁੱਖ ਦਾ ਛੱਤੀਵਾਂ ਦਿਨ ਹੈ। ਕਰੀਬ ਸੱਤਰ ਸਾਲ ਦੇ ਇਸ ਬਜ਼ੁਰਗ ਨੇ ਛੱਤੀ ਦਿਨ ਤੱਕ ਸਰੀਰ ਦੇ ਅੰਦਰ ਅੰਨ ਦਾ ਇੱਕ ਦਾਣਾ ਤੱਕ ਨਹੀਂ ਪਾਇਆ। ਪਰ ਇਹ ਪਹਿਲੀ ਵਾਰ ਨਹੀਂ ਹੈ ਜਦੋਂ ਕਿਸੇ ਨੇ ਭੁੱਖ ਹੜਤਾਲ ਰੱਖੀ ਹੋਵੇ, ਕਿਉਂਕਿ ਭੁੱਖ ਹੜਤਾਲਾਂ ਦਾ ਸਿਲਸਿਲਾ ਪੰਜਾਬ ਜਾਂ ਸਿੱਖਾਂ ਦੇ ਵਿੱਚ ਨਵਾਂ ਨਹੀਂ ਹੈ। ਇਸ ਤੋਂ ਪਹਿਲਾਂ ਵੀ ਸਮੇਂ-ਸਮੇਂ ਤੇ ਬਹੁਤ ਵਾਰ ਬਹੁਤ ਭੁੱਖ ਹੜਤਾਲਾਂ ਹੋ ਚੁੱਕੀਆਂ ਹਨ। ਜੇਕਰ ਦੇਖਿਆ ਜਾਵੇ ਤਾਂ ਗੁਰਬਾਣੀ ਜਾਂ ਸਿੱਖ ਸਿਧਾਂਤਾਂ ਦੇ ਅਨੁਸਾਰ ਭੁੱਖ ਹੜਤਾਲ ਜਾਂ ਮਰਨ ਵਰਤ ਜਾਇਜ਼ ਨਹੀਂ ਹੈ, ਪਰ ਭੁੱਖ ਹੜਤਾਲ ਦੇ ਰਾਹੀਂ ਜਨਤਾ ਨੂੰ ਜਗਾਉਣ ਦਾ ਇੱਕ ਚੰਗਾ ਜ਼ਰੀਆ ਜ਼ਰੂਰ ਲੋਕਾਂ ਨੇ ਅਪਣਾ ਲਿਆ ਹੈ। ਦੇਖਿਆ ਜਾਵੇ ਤਾਂ ਜਦੋਂ ਦੇਸ਼ ਦੀ ਆਜ਼ਾਦੀ ਦੇ ਸਮੇਂ ਘੁਲਾਟੀਏ ਸੰਘਰਸ਼ ਕਰ ਰਹੇ ਸੀ ਤਾਂ ਉਦੋਂ ਵੀ ਕਈ ਕ੍ਰਾਂਤੀਕਾਰੀਆਂ ਨੇ ਇਹ ਜਿਹੜਾ ਹੀਲਾ ਅਪਣਾਇਆ ਸੀ ਭੁੱਖ ਹੜਤਾਲ ਦਾ, ਤੇ ਉਹ ਕਿਤੇ ਨਾ ਕਿਤੇ ਕੁਝ ਕੁ ਸਫਲ ਵੀ ਜ਼ਰੂਰ ਹੋਏ ਸੀ। ਫਿਰ ਦੇਖਦੇ ਦੇਖਦੇ ਇਹ ਜਿਹੜਾ ਸਿਲਸਿਲਾ ਅੱਗੇ ਦੀ ਅੱਗੇ ਜਾਰੀ ਹੋਣ ਲੱਗਾ ਕਿ ਇੱਕ ਨੂੰ ਜੇਕਰ ਸਫਲਤਾ ਮਿਲ ਰਹੀ ਹੈ ਤਾਂ ਦੂਜੇ ਵੀ ਭੁੱਖ ਹੜਤਾਲ ਦਾ ਇਹ ਜਿਹੜਾ ਜ਼ਰੀਆ ਉਹ ਅਪਣਾ ਰਹੇ ਨੇ। ਪਰ ਇਹ ਨਿਰਭਰ ਕਰਦਾ ਹੈ ਕਿ ਭੁੱਖ ਹੜਤਾਲ ਰੱਖਣ ਵਾਲਾ ਜਿਹੜਾ ਵਿਅਕਤੀ ਹੈ, ਜਿਹੜਾ ਵੀ ਹੈ, ਉਸ ਦੇ ਨਿਸ਼ਚੇ ਦੇ ਉੱਤੇ, ਉਸ ਦੀ ਸਾਫ਼ ਨੀਅਤ ਦੇ ਤੇ ਨਿਸ਼ਚੇ ਦੇ ਉੱਤੇ। ਜੇਕਰ ਉਹ ਚੰਗੇ ਨਿਸ਼ਚੇ ਦੇ ਨਾਲ, ਦ੍ਰਿੜਤਾ ਦੇ ਨਾਲ ਭੁੱਖ ਹੜਤਾਲ ਰੱਖਦਾ ਹੈ ਤਾਂ ਉਹ ਜਨਤਾ ਨੂੰ ਜਗਾਉਣ, ਜਨਤਾ ਦਾ ਸਾਥ ਲੈਣ ਦੇ ਵਿੱਚ ਕਾਮਯਾਬ ਹੁੰਦਾ ਹੈ ਤੇ ਆਪਣੀ ਮੰਜ਼ਿਲ ਨੂੰ ਵੀ ਸਰ ਕਰਦਾ ਹੈ। ਜੇਕਰ ਉਹ ਸਿਰਫ ਵਾਹ ਵਾਹ ਖੱਟਣਾ ਚਾਹੁੰਦਾ ਹੈ ਭੁੱਖ ਹੜਤਾਲ ਦੇ ਜ਼ਰੀਏ ਕਿ ਮੈਂ ਇੰਨੇ ਦਿਨ ਕੁਝ ਖਾਧਾ ਨਹੀਂ, ਮੈਂ ਜਨਤਾ ਲਈ ਆਵਾਜ਼ ਚੁੱਕ ਰਿਹਾ ਹਾਂ, ਤਾਂ ਉਹ ਲੋਕਾਂ ਨੂੰ ਵੀ ਆਪਣੇ ਨਾਲ ਨਹੀਂ ਪਾਉਂਦਾ ਤੇ ਨਾ ਹੀ ਉਹ ਕਾਮਯਾਬ ਹੁੰਦਾ ਹੈ। ਖੈਰ, ਆਪਾਂ ਗੱਲ ਕਰ ਰਹੇ ਹਾਂ ਜੋ ਜਗਜੀਤ ਸਿੰਘ ਡੱਲੇਵਾਲ ਤੋਂ ਪਹਿਲਾਂ ਕਾਫੀ ਮਸ਼ਹੂਰ ਤੇ ਲੰਬਾ ਸਮਾਂ ਰਹੀਆਂ ਭੁੱਖ ਹੜਤਾਲਾਂ ਨੇ, ਉਹਨਾਂ ਦੀ ਗੱਲ ਕਰਾਂਗੇ ਕਿ ਪੰਜਾਬ ਦੇ ਇਤਿਹਾਸ ਦੇ ਵਿੱਚ ਕਿੰਨੀਆਂ ਭੁੱਖ ਹੜਤਾਲਾਂ ਹੋ ਚੁੱਕੀਆਂ ਨੇ, ਕਿਹੜੀਆਂ ਦੇ ਅੱਗੇ ਸਰਕਾਰ ਨੂੰ ਮਜਬੂਰਨ ਝੁਕਣਾ ਪਿਆ ਤੇ ਕਿਹੜੀਆਂ ਅਜਿਹੀਆਂ ਨੇ ਜਿਨ੍ਹਾਂ ਦੇ ਵਿੱਚ ਭੁੱਖ ਹੜਤਾਲ ਕਰਨ ਵਾਲੇ ਅਸਫਲ ਰਹੇ ਨੇ ਤੇ ਉਹਨਾਂ ਨੂੰ ਮੌਤ ਦਾ ਵੀ ਸਾਹਮਣਾ ਕਰਨਾ ਪਿਆ। ਉੱਨੀ ਸੌ ਉਨੱਤੀ ਦੇ ਵਿੱਚ ਸਰਦਾਰ ਭਗਤ ਸਿੰਘ ਦੇ ਵੱਲੋਂ ਲਾਹੌਰ ਦੀ ਮੀਆਂਵਾਲੀ ਜੇਲ੍ਹ ਦੇ ਅੰਦਰ ਸਿਆਸੀ ਕੈਦੀਆਂ ਦੇ ਪ੍ਰਤੀ ਕੀਤੇ ਜਾ ਰਹੇ ਮਾੜੇ ਵਿਵਹਾਰ ਦਾ ਵਿਰੋਧ ਜਤਾਉਣ ਦੇ ਨੂੰ ਲੈ ਕੇ ਭੁੱਖ ਹੜਤਾਲ ਕੀਤੀ ਗਈ ਸੀ, ਜਿਹੜੀ ਕਿ ਪੰਜਾਬ ਦੀ ਹੀ ਨਹੀਂ ਸਗੋਂ ਪੂਰੇ ਭਾਰਤ ਦੇ ਇਤਿਹਾਸ ਦੀ ਸਭ ਤੋਂ ਮਸ਼ਹੂਰ ਤੇ ਪੁਰਾਣੀ ਭੁੱਖ ਹੜਤਾਲ ਰਹੀ ਹੈ, ਜਿਹੜੀ ਕਿ ਪੂਰੇ ਇੱਕ ਸੌ ਸੋਲਾਂ ਦਿਨ ਤੱਕ ਚੱਲੀ ਸੀ ਤੇ ਆਖਿਰਕਾਰ ਆਪਣੇ ਪਿਤਾ ਦੇ ਕਹਿਣ ਤੇ ਭਗਤ ਸਿੰਘ ਨੂੰ ਇਹ ਭੁੱਖ ਹੜਤਾਲ ਖਤਮ ਕਰਨੀ ਪਈ। ਇਸ ਭੁੱਖ ਹੜਤਾਲ ਦੇ ਬਾਵਜੂਦ ਵੀ ਜੇਲ੍ਹ ਦੇ ਅੰਦਰਲੇ ਹਾਲਾਤ ਬਹੁਤੇ ਚੰਗੇ ਤਾਂ ਨਹੀਂ ਹੋਏ, ਪਰ ਇਸ ਹੜਤਾਲ ਨੇ ਪੰਜਾਬ ਤੇ ਇਸ ਤੋਂ ਬਾਹਰ ਆਜ਼ਾਦੀ ਦੀ ਲੜਾਈ ਲੜ ਰਹੇ ਦੇਸ਼ ਭਗਤਾਂ ਵਿੱਚ ਭਗਤ ਸਿੰਘ ਦੇ ਪ੍ਰਤੀ ਸੋਚ ਨੂੰ ਜ਼ਰੂਰ ਬਦਲ ਦਿੱਤਾ ਸੀ। ਉੱਨੀ ਸੌ ਇਕਾਹਠ ਦੇ ਵਿੱਚ ਮਾਸਟਰ ਤਾਰਾ ਸਿੰਘ ਨੇ ਪੰਜਾਬੀ ਬੋਲਦੇ ਇਲਾਕਿਆਂ ਦਾ ਇੱਕ ਵੱਖਰਾ ਪੰਜਾਬੀ ਸੂਬਾ ਬਣਾਉਣ ਦੀ ਮੰਗ ਨੂੰ ਲੈ ਕੇ ਭੁੱਖ ਹੜਤਾਲ ਸ਼ੁਰੂ ਕੀਤੀ ਸੀ।
ਇਹ ਮਰਨ ਵਰਤ ਉਹਨਾਂ ਨੇ ਆਪਣਾ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਸ਼ੁਰੂ ਕੀਤਾ ਸੀ ਤੇ ਅਰਦਾਸ ਕੀਤੀ ਸੀ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਹ ਮਰਨ ਵਰਤ ਜਾਰੀ ਰੱਖਣਗੇ। ਹਾਲਾਂਕਿ ਉਹਨਾਂ ਦੀ ਇਹ ਵਾਲੀ ਭੁੱਖ ਹੜਤਾਲ ਅੜਤਾਲੀ ਦਿਨ ਤੱਕ ਰਹੀ ਤੇ ਫਤਿਹ ਸਿੰਘ, ਜੋ ਕਿ ਉਸ ਵੇਲੇ ਅਕਾਲੀ ਆਗੂ ਸੀ, ਤੇ ਪੰਡਿਤ ਨਹਿਰੂ ਦੇ ਵੱਲੋਂ ਉਹਨਾਂ ਨੂੰ ਇੰਨੇ ਦਿਨਾਂ ਤੋਂ ਬਾਅਦ ਜੂਸ ਪਿਲਾ ਕੇ ਉਹਨਾਂ ਦੀ ਇਹ ਹੜਤਾਲ ਖਤਮ ਕਰਵਾ ਦਿੱਤੀ ਗਈ ਸੀ, ਜਿਹੜੀ ਕਿ ਸਿਰੇ ਨਹੀਂ ਸੀ ਚੜ੍ਹੀ। ਪਰ ਉਹਨਾਂ ਦੇ ਇਸ ਫੈਸਲੇ ਤੋਂ ਆਮ ਲੋਕ ਬਹੁਤ ਹੀ ਨਾਖੁਸ਼ ਸਨ। ਇਸ ਦੇ ਨਾਲ ਨਾਲ ਅਕਾਲੀ ਦਲ ਦੇ ਬਹੁਤੇ ਸਾਰੇ ਲੀਡਰ ਵੀ ਆ, ਜਿਹੜੇ ਆਮ ਲੋਕ ਵੀ ਆ, ਉਹ ਵੀ ਮਾਸਟਰ ਤਾਰਾ ਸਿੰਘ ਦੇ ਖਿਲਾਫ ਹੋ ਗਏ ਸੀ। ਇਸੇ ਭੁੱਖ ਹੜਤਾਲ ਦੇ ਤਹਿਤ ਇੱਕ ਵਾਰ ਫਿਰ ਤੋਂ ਪੰਜਾਬ ਦੀ ਵੰਡ ਹੋਈ ਸੀ। ਸੋ ਇਹ ਕਹਿਣਾ ਜਾਇਜ਼ ਹੋਵੇਗਾ ਕਿ ਭੁੱਖ ਹੜਤਾਲ ਕਰਨ ਵਾਲੇ ਦੇ ਬਹੁਤ ਨਿਰਭਰ ਕਰਦਾ ਹੈ ਕਿ ਉਸ ਨੇ ਭੁੱਖ ਹੜਤਾਲ ਨੂੰ ਸਿਰੇ ਚਾੜ੍ਹਨਾ ਹੈ ਜਾਂ ਨਹੀਂ। ਜੇਕਰ ਭੁੱਖ ਹੜਤਾਲ ਸਿਰੇ ਚਾੜ੍ਹਨ ਵਾਲਾ ਨਹੀਂ ਹੈ, ਉਹ ਨਿਸ਼ਚੇ ਦੇ ਨਾਲ, ਦ੍ਰਿੜਤਾ ਦੇ ਨਾਲ ਭੁੱਖ ਹੜਤਾਲ ਨਹੀਂ ਰੱਖਦਾ, ਆਪਣੀ ਮੰਜ਼ਿਲ ਸਰ ਨਹੀਂ ਕਰ ਪਾਉਂਦਾ, ਤਾਂ ਉਸ ਦੇ ਬਹੁਤ ਮਾਰੂ ਸਿੱਟੇ ਦੇਖਣੇ ਪੈ ਸਕਦੇ ਨੇ। ਇਸੇ ਤਰ੍ਹਾਂ ਇਸ ਵੰਡ ਤੋਂ ਨਾਰਾਜ਼ਗੀ ਜਤਾਉਂਦੇ ਹੋਏ ਉੱਨੀ ਸੌ ਛਿਆਹਠ ਦੇ ਵਿੱਚ ਫਿਰ ਅਕਾਲੀ ਆਗੂ ਫਤਿਹ ਸਿੰਘ, ਸੰਤ ਫਤਿਹ ਸਿੰਘ ਨੇ ਵੀ ਇੱਕ ਮਰਨ ਵਰਤ ਸ਼ੁਰੂ ਕੀਤਾ ਸੀ, ਜਿਹੜਾ ਕਿ ਮਹਿਜ਼ ਇੱਕ ਢੋਂਗ ਸੀ, ਜਿਹਦੇ ਨਾਲ ਉਹਨੇ ਹਰਿਮੰਦਰ ਸਾਹਿਬ ਦੀ ਛੱਤ ਦੇ ਉੱਤੇ ਹਵਨ ਕੁੰਡ ਬਾਲੇ ਸੀਗੇ ਤੇ ਸਿੱਖ ਧਰਮ ਦੀ ਮਰਿਆਦਾ ਦਾ, ਅਰਦਾਸ ਦਾ ਵੀ ਅਪਮਾਨ ਕੀਤਾ ਸੀ। ਉਹਨਾਂ ਦੀ ਇਹ ਭੁੱਖ ਹੜਤਾਲ ਕਿਸੇ ਸਿਰੇ ਨਹੀਂ ਸੀ ਚੜ੍ਹੀ, ਇਸ ਦਾ ਨੁਕਸਾਨ ਹੀ ਕੌਮ ਨੂੰ ਦੇਖਣਾ ਪਿਆ ਸੀ, ਕੁਝ ਬਣਿਆ ਨਹੀਂ ਸੀ। ਅਕਾਲੀ ਲੀਡਰਾਂ ਦੀਆਂ ਇਹੋ ਜਿਹੀਆਂ ਹਰਕਤਾਂ ਤੋਂ ਬਾਅਦ ਸਰਦਾਰ ਦਰਸ਼ਨ ਸਿੰਘ ਫੇਰੂਮਾਨ ਨੇ ਭੁੱਖ ਹੜਤਾਲ ਸ਼ੁਰੂ ਕੀਤੀ ਸੀ। ਉਹਨਾਂ ਨੇ ਅਕਾਲੀ ਆਗੂ ਫਤਿਹ ਸਿੰਘ ਉੱਤੇ ਇਲਜ਼ਾਮ ਵੀ ਲਾਏ ਸੀ ਕਿ ਉਸ ਨੇ ਆਪਣੀ ਅਰਦਾਸ ਨੂੰ ਤੋੜ ਕੇ ਸਿੱਖ ਧਰਮ ਦੀ ਮਰਿਆਦਾ ਦਾ ਘਾਣ ਕੀਤਾ ਹੈ। ਮੰਗਾਂ ਪੂਰੀਆਂ ਹੋਣ ਤੱਕ ਜੇਕਰ ਉਹਨੇ ਹੜਤਾਲ ਸ਼ੁਰੂ ਕੀਤੀ ਸੀ ਤਾਂ ਉਸ ਨੂੰ ਖਤਮ ਨਹੀਂ ਸੀ ਕਰਨੀ ਚਾਹੀਦੀ। ਦਰਸ਼ਨ ਸਿੰਘ ਫੇਰੂਮਾਨ ਨੇ ਇਹ ਜਿਹੜੀ ਮੰਗਾਂ ਨੂੰ ਲੈ ਕੇ ਹੜਤਾਲ ਸ਼ੁਰੂ ਕੀਤੀ ਸੀ, ਖੁਦ ਉਹ ਚੁਰਾਸੀ ਸਾਲਾਂ ਦੀ ਉਮਰ ਦੇ ਸੀ ਜਦੋਂ ਉਹਨਾਂ ਨੇ ਭੁੱਖ ਹੜਤਾਲ ਦਾ ਐਲਾਨ ਕੀਤਾ ਸੀ ਕਿ ਸਾਰੇ ਪੰਜਾਬੀ ਬੋਲਦੇ ਇਲਾਕੇ ਹਰਿਆਣੇ ਤੋਂ ਪੰਜਾਬ ਦੇ ਵਿੱਚ ਤਬਦੀਲ ਕੀਤੇ ਜਾਣ। ਇਸ ਦੇ ਤਹਿਤ ਬਾਰਾਂ ਅਗਸਤ ਉੱਨੀ ਸੌ ਉਣਹੱਤਰ ਨੂੰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਪੰਦਰਾਂ ਅਗਸਤ ਨੂੰ ਅੰਮ੍ਰਿਤਸਰ ਜੇਲ੍ਹ ਦੇ ਅੰਦਰ ਹੀ ਫੇਰੂਮਾਨ ਨੇ ਆਪਣਾ ਮਨ-, ਮਰਨ ਵਰਤ ਸ਼ੁਰੂ ਕੀਤਾ ਸੀ ਤੇ ਅਰਦਾਸ ਵੀ ਕੀਤੀ ਸੀ, ਜਿਹੜਾ ਵਰਤ ਆ ਇਹ ਤੋੜ ਨਿਭੇ, ਤੇ ਉਹ ਅਰਦਾਸ ਦਾ ਅਪਮਾਨ ਨਹੀਂ ਸਨ ਕਰਨਾ ਚਾਹੁੰਦੇ। ਸਤਾਈ ਅਗਸਤ ਨੂੰ ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਨੇ ਖਾਣ ਪੀਣ ਤੋਂ ਇਨਕਾਰ ਕਰ ਦਿੱਤਾ, ਇਲਾਜ ਕਰਾਉਣ ਤੋਂ ਵੀ ਇਨਕਾਰ ਕਰ ਦਿੱਤਾ ਸੀ ਤੇ ਆਖਿਰਕਾਰ ਭੁੱਖ ਹੜਤਾਲ ਦੇ ਚੁਹੱਤਰਵੇਂ ਦਿਨ ਸਤਾਈ ਅਕਤੂਬਰ ਉੱਨੀ ਸੌ ਉਣਹੱਤਰ ਨੂੰ ਉਹ ਅਕਾਲ ਚਲਾਣਾ ਕਰ ਗਏ। ਪਰ ਲੋਕ ਅੱਜ ਵੀ ਉਹਨਾਂ ਦਾ ਸਤਿਕਾਰ ਦੇ ਨਾਲ ਨਾਮ ਲੈਂਦੇ ਨੇ, ਉਹਨਾਂ ਨੂੰ ਸ਼ਹੀਦ ਦਰਸ਼ਨ ਸਿੰਘ ਫੇਰੂਮਾਨ ਕਰਕੇ ਜਾਣਿਆ ਜਾਂਦਾ ਹੈ। ਫਿਰ ਨਾਮ ਆਉਂਦਾ ਹੈ ਭਾਈ ਗੁਰਬਖਸ਼ ਸਿੰਘ ਦਾ, ਜਿਨ੍ਹਾਂ ਨੇ ਨਵੰਬਰ ਦੋ ਹਜ਼ਾਰ ਤੇਰਾਂ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਅਰਦਾਸ ਕਰਕੇ ਭੁੱਖ ਹੜਤਾਲ ਸ਼ੁਰੂ ਕੀਤੀ ਸੀ।
ਚੁਤਾਲੀ ਦਿਨ ਦੀ ਭੁੱਖ ਹੜਤਾਲ ਕੀਤੀ ਸੀ ਮੋਹਾਲੀ ਦੇ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਵਿਖੇ, ਪਰ ਉਹਨਾਂ ਦੀ ਇਹ ਭੁੱਖ ਹੜਤਾਲ ਵੀ ਸਿਰੇ ਨਹੀਂ ਸੀ ਚੜ੍ਹੀ। ਉਸ ਵੇਲੇ ਬਹੁਤ ਸਾਰੇ ਲੋਕ, ਮੀਡੀਆ ਸੀ ਜਿਨ੍ਹਾਂ ਨੇ ਭਾਈ ਗੁਰਬਖਸ਼ ਸਿੰਘ ਦਾ ਸਾਥ ਦਿੱਤਾ ਸੀ। ਉਹਨਾਂ ਨੇ ਇਹ ਭੁੱਖ ਹੜਤਾਲ ਸਰਕਾਰ ਦੇ ਜਾਂ ਐਸਜੀਪੀਸੀ ਦੇ ਬੰਦਿਆਂ ਦੇ ਕਹਿਣ ਤੇ ਬੰਦ ਕਰ ਦਿੱਤੀ ਸੀ। ਸਤਾਈ ਦਸੰਬਰ ਦੋ ਹਜ਼ਾਰ ਤੇਰਾਂ ਦੇ ਵਿੱਚ ਉਹਨਾਂ ਨੇ ਆਪਣਾ ਮਰਨ ਵਰਤ ਤੋੜ ਦਿੱਤਾ। ਕੁਝ ਸਾਲ ਬਾਅਦ ਉਹਨਾਂ ਨੇ ਟੈਂਕੀ ਦੇ ਉੱਤੇ ਇੱਕ ਕੋਈ ਵਿਰੋਧ ਪ੍ਰਦਰਸ਼ਨ ਕਰਦੇ ਹੋਏ ਛਾਲ ਮਾਰ ਕੇ ਆਤਮ ਹੱਤਿਆ ਕਰ ਲਈ ਸੀ। ਉਹਨਾਂ ਤੋਂ ਬਾਅਦ ਫਿਰ ਬਾਪੂ ਸੂਰਤ ਸਿੰਘ ਖਾਲਸਾ, ਜਿਨ੍ਹਾਂ ਨੇ ਭਾਈ ਗੁਰਬਖਸ਼ ਸਿੰਘ ਵੱਲੋਂ ਅਰਦਾਸ ਕਰਕੇ ਬਚਨਾਂ ਤੋਂ ਖਿਸਕ ਜਾਣ ਪਿੱਛੋਂ ਕੌਮ ਦੇ ਬਣ ਰਹੇ ਮਜ਼ਾਕ ਨੂੰ ਗੰਭੀਰਤਾ ਦੇ ਨਾਲ ਲੈਂਦੇ ਹੋਏ ਇਸ ਕਾਰਜ ਨੂੰ ਸ਼ੁਰੂ ਕੀਤਾ ਤੇ ਉਹ ਆਪ ਮਰਨ ਵਰਤ ਉੱਤੇ ਬੈਠ ਗਏ। ਕਿਉਂਕਿ ਅਰਦਾਸ ਸੋਧ ਕੇ ਜਦ ਗੁਰੂ ਦਾ ਸਿੱਖ ਕੋਈ ਕਾਰਜ ਆਰੰਭਦਾ ਹੈ ਤਾਂ ਉਹ ਫਿਰ ਮੌਤ ਦਾ ਭੈ ਨਹੀਂ ਕਰਦਾ। ਕਰੀਬ ਨੱਬੇ ਸਾਲ ਦੀ ਉਮਰ ਦੇ ਬਾਪੂ ਸੂਰਤ ਸਿੰਘ ਖਾਲਸਾ ਨੇ ਇਹ ਸਭ ਤੋਂ ਲੰਬਾ ਸਮਾਂ ਭੁੱਖ ਹੜਤਾਲ ਕੀਤੀ ਸੀ। ਅੱਠ ਸਾਲ ਤੱਕ। ਸੋਲਾਂ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਉਹਨਾਂ ਨੇ ਇਹ ਸੰਘਰਸ਼ ਸ਼ੁਰੂ ਕੀਤਾ ਸੀ ਤੇ ਚੌਦਾਂ ਜਨਵਰੀ ਦੋ ਹਜ਼ਾਰ ਤੇਈ ਨੂੰ ਜਾ ਕੇ ਉਹਨਾਂ ਨੇ ਆਪਣਾ ਇਹ ਮਰਨ ਵਰਤ ਤੋੜਿਆ ਸੀ। ਅੱਠ ਸਾਲ ਉਹਨਾਂ ਨੇ ਇਹ ਸੰਘਰਸ਼ ਜਿਹੜਾ ਉਹਨੂੰ ਚਲਾਇਆ ਸੀ। ਇਸ ਪੂਰੇ ਸਮੇਂ ਦੇ ਦੌਰਾਨ ਉਹਨਾਂ ਨੂੰ ਨੱਕ ਦੇ ਰਾਹੀਂ ਭੋਜਨ ਦਿੱਤਾ ਗਿਆ। ਬਾਪੂ ਸੂਰਤ ਸਿੰਘ ਖਾਲਸਾ ਨੇ ਉਹਨਾਂ ਜੇਲ੍ਹਾਂ ਦੇ ਵਿੱਚ ਬੰਦ ਬੰਦੀ ਸਿੰਘਾਂ ਦੀ ਰਿਹਾਈ ਨੂੰ ਯਕੀਨੀ ਬਣਾਉਣ ਵਾਸਤੇ ਇਸ ਸੰਘਰਸ਼ ਨੂੰ ਆਰੰਭਿਆ ਸੀ, ਜੋ ਆਪਣੀਆਂ ਸ਼ਰਤਾਂ, ਆਪਣੀਆਂ ਸਜ਼ਾਵਾਂ ਪੂਰੀਆਂ ਕਰਨ ਤੋਂ ਬਾਅਦ ਵੀ ਜੇਲ੍ਹਾਂ ਦੇ ਵਿੱਚ ਅੱਜ ਵੀ ਬੰਦ ਹਨ। ਇਹ ਮਰਨ ਵਰਤ ਉਹਨਾਂ ਨੇ ਆਪਣੇ ਘਰ ਤੋਂ ਸ਼ੁਰੂ ਕੀਤਾ ਸੀ, ਪਰ ਸਮੇਂ ਦੇ ਨਾਲ ਜ਼ਿਆਦਾਤਰ ਜਿਹੜਾ ਸਮਾਂ ਆ ਉਹਨਾਂ ਦਾ ਉਹ ਹਸਪਤਾਲ ਦੇ ਵਿੱਚ ਹੀ ਰਹੇ। ਬੰਦੀ ਸਿੰਘ ਭਾਈ ਜਗਤਾਰ ਸਿੰਘ ਹਵਾਰਾ ਦੇ ਵੱਲੋਂ ਕੀਤੀ ਗਈ ਭਾਵੁਕ ਅਪੀਲ ਤੋਂ ਬਾਅਦ ਬਾਪੂ ਸੂਰਤ ਸਿੰਘ ਖਾਲਸਾ ਨੇ ਆਪਣਾ ਇਹ ਮਰਨ ਵਰਤ ਖਤਮ ਕੀਤਾ ਸੀ। ਤੇ ਹੁਣ ਇਸ ਸਿਲਸਿਲੇ ਨੂੰ ਅੱਗੇ ਤੋਰਦੇ ਹੋਏ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੀ ਕਿਸਾਨੀ ਮੰਗਾਂ ਨੂੰ ਲੈ ਕੇ ਭੁੱਖ ਹੜਤਾਲ ਦੇ ਉੱਤੇ ਬੈਠੇ ਹੋਏ ਨੇ। ਕਈ ਸਾਰੀਆਂ ਸਰੀਰਕ ਸਮੱਸਿਆਵਾਂ ਹੋਣ ਦੇ ਬਾਵਜੂਦ ਵੀ ਦੇਸ਼ ਦੇ ਕਿਸਾਨਾਂ ਦੇ ਲਈ ਐਮਐਸਪੀ ਦੀ ਲੜਾਈ ਲੜ ਰਹੇ ਨੇ। ਛੱਬੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਡੱਲੇਵਾਲ ਨੇ ਆਪਣਾ ਮਰਨ ਵਰਤ ਸ਼ੁਰੂ ਕੀਤਾ ਸੀ ਤੇ ਅੱਜ ਸਾਲ ਦਾ ਆਖਰੀ ਦਿਨ ਜਾ ਰਿਹਾ ਹੈ। ਸਾਲ ਦਾ ਆਖਰੀ ਦਿਨ ਜਾਰੀ ਹੈ ਤੇ ਉਹਨਾਂ ਨੂੰ ਛੱਤੀ ਦਿਨ ਹੋ ਚੁੱਕੇ ਨੇ ਭੁੱਖ ਹੜਤਾਲ ਦੇ ਉੱਤੇ ਬੈਠੇ ਹੋਇਆਂ ਨੂੰ। ਤੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ ਇਹ ਮਰਨ ਵਰਤ ਜਾਰੀ ਰਹੂਗਾ। ਉਹਨਾਂ ਨੂੰ ਮੌਤ ਕਬੂਲ ਆ, ਪਰ ਉਹ ਆਪਣੇ ਸੰਘਰਸ਼ ਨੂੰ ਅੱਧ ਵਿਚਾਲੇ ਨਹੀਂ ਛੱਡਣਗੇ। ਤੇ ਜੇਕਰ ਉਹਨਾਂ ਦੀ ਇਸ ਅੰਦੋਲਨ ਦੇ ਦੌਰਾਨ, ਮਰਨ ਵਰਤ ਦੇ ਦੌਰਾਨ ਉਹ ਉਹਨਾਂ ਦੀ ਮੌਤ ਵੀ ਹੋ ਜਾਂਦੀ ਹੈ, ਤਾਂ ਇਸ ਸੰਘਰਸ਼ ਨੂੰ ਅੱਧ ਵਿਚਾਲੇ ਨਾ ਛੱਡਿਆ ਜਾਵੇ, ਇਸ ਨੂੰ ਸਿਰੇ ਚਾੜਿਆ ਜਾਵੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਵੱਖ-ਵੱਖ ਸਮਿਆਂ ਤੇ ਹੋਰ ਵੀ ਭੁੱਖ ਹੜਤਾਲਾਂ ਕੀਤੀਆਂ ਗਈਆਂ ਨੇ। ਇਹ ਨਹੀਂ ਕਿ ਇਹ ਹੁਣ ਉਹਨਾਂ ਦੀ ਪਹਿਲੀ ਭੁੱਖ ਹੜਤਾਲ ਹੈ, ਇਹ ਹੁਣ ਤੱਕ ਦੀ ਉਹਨਾਂ ਦੀ ਛੇਵੀਂ ਭੁੱਖ ਹੜਤਾਲ ਹੈ ਤੇ ਹੁਣ ਤੱਕ ਦੀ ਸਭ ਤੋਂ ਲੰਬੀ ਵੀ ਹੈ। ਇਸ ਭੁੱਖ ਹੜਤਾਲ ਦੇ ਦੌਰਾਨ ਡੱਲੇਵਾਲ ਸਿਰਫ ਪਾਣੀ ਪੀ ਰਹੇ ਨੇ ਤੇ ਇਸ ਮਰਨ ਵਰਤ ਨੂੰ ਸਿਰੇ ਚਾੜਨ ਦੇ ਲਈ ਉਹ ਪਹਿਲਾਂ ਹੀ ਆਪਣੀ ਸਾਰੀ ਜ਼ਮੀਨ ਤੇ ਪ੍ਰਾਪਰਟੀ ਆਪਣੇ ਪਰਿਵਾਰ ਦੇ ਨਾਮ ਕਰ ਚੁੱਕੇ ਹਨ। ਇੱਥੇ ਤੁਹਾਡੀ ਜਾਣਕਾਰੀ ਦੇ ਲਈ ਇੱਕ ਹੋਰ ਭੁੱਖ ਹੜਤਾਲ, ਜਿਹੜੀ ਕਿ ਦੁਨੀਆ ਦੀ ਸਭ ਤੋਂ ਲੰਬਾ ਸਮਾਂ ਚੱਲਣ ਵਾਲੀ ਭੁੱਖ ਹੜਤਾਲ ਹੈ, ਉਸ ਬਾਰੇ ਵੀ ਦੱਸ ਦਿੰਨੇ ਹਾਂ, ਜਿਹੜੀ ਕਿ ਅਠਾਈ ਸਾਲ ਦੀ ਉਮਰ ਵਿੱਚ ਮਨੀਪੁਰ ਦੀ ਇਰੋਮ ਸ਼ਰਮੀਲਾ ਨੇ ਸ਼ੁਰੂ ਕੀਤੀ ਸੀ, ਜਿਸ ਨੂੰ ਆਇਰਨ ਲੇਡੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਉਹ ਸੋਲਾਂ ਸਾਲ ਆਪਣੀ ਮੰਗ ਨੂੰ ਲੈ ਕੇ ਮਰਨ ਵਰਤ ਉੱਤੇ ਬੈਠੀ ਰਹੀ। ਬਹੁਤ ਹੀ ਲੰਬਾ ਸਮਾਂ ਉਸ ਔਰਤ ਨੇ ਸੰਘਰਸ਼ ਕੀਤਾ, ਜਿਸ ਨੂੰ ਪੂਰੀ ਦੁਨੀਆ ਜਾਣਦੀ ਹੈ। ਇਰੋਮ ਫੌਜ ਨੂੰ ਵਿਸ਼ੇਸ਼ ਅਧਿਕਾਰ ਦੇਣ ਵਾਲੇ ਕਾਨੂੰਨ Armed Forces Special Powers Act ਦੇ, ਜਾਂ ਜਿਸ ਨੂੰ ਅਫਸਪਾ ਵੀ ਕਿਹਾ ਜਾਂਦਾ ਹੈ, ਉਸ ਦੇ ਖਿਲਾਫ ਭੁੱਖ ਹੜਤਾਲ ਦੇ ਉੱਤੇ ਬੈਠ ਗਈ ਸੀ। ਉਹਨਾਂ ਦੀ ਮੰਗ ਇਹ ਸੀ ਕਿ ਮਨੀਪੁਰ ਦੇ ਵਿੱਚ ਲਾਗੂ ਕੀਤਾ ਗਿਆ ਅਫਸਪਾ ਹਟਾਇਆ ਜਾਵੇ, ਕਿਉਂਕਿ ਇਸ ਦੀ ਆੜ ਵਿੱਚ ਬਹੁਤ ਸਾਰੇ ਮਾਸੂਮ ਲੋਕਾਂ ਦੀ ਜਾਨ ਲਈ ਜਾ ਰਹੀ ਹੈ। ਸੋ ਇਹ ਸੀ ਸਾਡੀ ਅੱਜ ਦੀ ਜਾਣਕਾਰੀ ਭਰਪੂਰ ਵੀਡੀਓ। ਜੇਕਰ ਕੋਈ ਜਾਣਕਾਰੀ ਰਹਿ ਗਈ ਹੋਵੇ ਜਾਂ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਜਾਣਕਾਰੀ ਕੋਈ ਗਲਤ ਬੋਲੀ ਗਈ ਹੋਵੇ, ਤਾਂ ਉਸ ਵਾਸਤੇ ਖਿਮਾ। ਜੇਕਰ ਤੁਹਾਨੂੰ ਕੋਈ ਹੋਰ ਜਾਣਕਾਰੀ ਇਸ ਦੇ ਮਾਮਲੇ ਵਿੱਚ, ਸੰਬੰਧ ਵਿੱਚ ਪਤਾ ਹੋਵੇ, ਤਾਂ ਕਮੈਂਟ ਬਾਕਸ ਦੇ ਵਿੱਚ ਦੱਸਣ ਦੀ ਕਿਰਪਾਲਤਾ ਜ਼ਰੂਰ ਕਰਨਾ।